ਵੇਖੋ ਜੀ, ਮੈਂ ਆਪਣੀ ਨਾ ਮਿਹਨਤ ਕਰਨੀ ਚਾਹੁੰਦਾ। ਮੈਂ ਚਾਹੁੰਦਾ ਵੀ ਮੈਨੂੰ ਬੈਟਰੀ ਵਾਲਾ ਕੋਈ ਸਾਧਨ ਲੈ ਕੇ ਦਿੱਤਾ ਜਾਵੇ। ਮਤਲਬ ਮੈਂ ਆਪਣਾ ਕੰਮ ਕਾਰ ਕਰਕੇ ਤੇ ਆਹ ਮੇਰੀ ਜਗ੍ਹਾ ਆ, ਇੱਕ ਤੇ ਮੇਰਾ ਕਮਰਾ ਪੈਣ ਵਾਲਾ ਜੇ, ਤੇ ਦੂਸਰੀ ਗੱਲ ਇਹ ਆ ਕਿ ਮੈਂ ਆਪਣੀ ਮਿਹਨਤ ਕਰਨੀ ਚਾਹੁੰਦਾ ਵੀ ਮੈਂ ਆਪਣੀ ਕਿਸੇ ਕੋ ਮਤਲਬ ਮੰਗ ਕੇ ਨਾ ਖਾਵਾਂ ਤੇ ਮੈਂ ਆਪਣੀ ਮਿਹਨਤ ਕਰਕੇ ਖਾਵਾਂ।
ਪਹਿਲਾਂ ਬਾਬਾ ਜੀ ਕੰਮ ਕਰਦੇ ਸੀ ਕਿਤੇ ਤੁਸੀਂ?
ਹਾਂਜੀ, ਪਹਿਲਾਂ ਮੈਂ ਕਰਦਾ ਹੁੰਦਾ ਸੀ ਤੇ ਉਹ ਫੈਕਟਰੀ ਹੁਣ ਬੰਦ ਹੋ ਗਈ ਹੈ।
ਪਹਿਲਾਂ ਕੰਮ ਕਰਦੇ ਸੀ ਕਿਤੇ? ਅੱਛਾ ਜੀ।
ਹਾਂਜੀ, ਉੱਥੇ ਮੈਂ ਵੀਹ ਸਾਲ ਕੰਮ ਕੀਤਾ, ਪਰ ਹੁਣ ਉਹ ਫੈਕਟਰੀ ਬਿਲਕੁਲ ਹੀ ਖਤਮ ਹੋ ਗਈ ਹੈ। ਆਹ ਮੇਰੇ ਭਰਾ ਦਾ ਘਰ ਜੇ, ਤੇ ਇਹ ਦੋਨੇ ਕਮਰੇ ਉਹਨਾਂ ਦੇ ਆ ਤੇ ਮੇਰਾ ਕਮਰਾ ਇੱਧਰ ਪੈਣਾ ਹੈ।
ਅੱਛਾ,
ਹਾਂਜੀ, ਉਸ ਤਰ੍ਹਾਂ ਮੈਂ ਸੋਚਿਆ ਵੀ ਮੈਂ ਚਾਹੁੰਦਾ ਵੀ ਆਪਣੀ ਸਬਜ਼ੀ ਦੀ ਰੇਹੜੀ ਲਾ ਕੇ ਨਾ ਆਲੂ ਗੰਢਾ ਵੇਚ ਲਾਂ, ਨਾਲ ਹੋਰ ਸਾਧਨ ਕੋਈ ਸਮਾਨ ਪਾ ਕੇ ਤੇ ਆਪਣੀ ਮਿਹਨਤ ਕਰ ਸਕਾਂ ਜਿਹੜੀ।
ਠੀਕ ਹੈ ਬਾਬਾ ਜੀ, ਗੁਰੂ ਸਾਹਿਬ ਮਿਹਰ ਕਰਨਗੇ ਜ਼ਰੂਰ ਜੀ। ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸੰਗਤ ਸਾਥ ਦੇਵੇ ਤੇ ਆਪਾਂ ਇਸ ਵੀਰ ਨੂੰ ਇੱਕ ਬੈਟਰੀ ਤੇ ਚੱਲਣ ਵਾਲੀ ਰੇਹੜੀ ਜਿਹੜੀ ਹੁੰਦੀ ਆ ਉਹ ਲੈ ਕੇ ਦਈਏ, ਤਾਂ ਵੀਰ ਆਪਣੀ ਜਿਹੜੀ ਆ ਕਿਰਤ ਕਮਾਈ ਕਰਕੇ ਤੇ ਆਪਣੀ ਸਬਜ਼ੀ ਦੀ ਰੇਹੜੀ ਲਾ ਕੇ ਤੇ ਵੀਰ ਆਪਣਾ ਜਿਹੜਾ ਆ ਘਰ-ਬਾਰ ਦਾ ਸਵਾਰ ਸਕੇ।
ਠੀਕ ਹੈ।
ਇਹ ਵੀਰ ਦੀ ਜਗ੍ਹਾ ਆ, ਖਾਲੀ ਆ ਜਿਹੜੀ, ਤੇ ਇੱਥੇ ਵੀਰ ਜਿਹੜਾ ਆ ਆਪ ਹੀ ਮਿਹਨਤ ਕਰਕੇ, ਵੀਰ ਨੇ ਇਹ ਨਹੀਂ ਕਿਹਾ ਕਿ ਮੈਨੂੰ ਕਮਰਾ ਪਾ ਕੇ ਦਿਓ, ਵੀਰ ਕਹਿੰਦਾ ਵੀ ਮੈਂ ਆਪ ਹੀ ਮਿਹਨਤ ਕਰਨੀ, ਮੈਨੂੰ ਕਿਰਤ ਦੇ ਵਿੱਚ ਸਹਿਯੋਗ ਕਰ ਦਿਓ। ਤੇ ਆਹ ਵੀ ਇਹਦੇ ਭਰਾ ਦੇ ਬ੍ਰਦਰ ਦੇ ਹੈਗੇ ਆ ਕਮਰੇ। ਸੋ ਵੀਰ ਕਹਿੰਦਾ ਵੀ ਮੈਨੂੰ ਕਿਰਤ ਦੇ ਵਿੱਚ ਸਹਿਯੋਗ ਕਰ ਦਿਓ ਤੇ ਆਪਾਂ ਮੈਂ ਜਿਹੜਾ ਆਪ ਹੀ ਆਪਣਾ ਕਮਰਾ ਤਿਆਰ ਕਰ ਲੂੰਗਾ। ਹਜੇ ਫਿਲਹਾਲ ਇਹਨਾਂ ਦੇ ਭਰਾ ਦੇ ਕਮਰੇ 'ਚ ਰਹਿਣ ਡਿਆ ਵੀਰ। ਸੋ ਧੰਨਵਾਦ ਸਾਰੇ ਵੀਰਾਂ ਦਾ। ਆਓ ਆਪਾਂ ਰਲ ਕੇ ਸਾਰੇ ਵੀਰ ਦਾ ਸਹਿਯੋਗ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਹਿ ਦਿਲ ਤੋਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਵੀਰ ਨੂੰ ਆਪਾਂ ਕਿਰਤ ਗੁਰੂ ਸਾਹਿਬ ਜੀ ਨੇ ਬਖਸ਼ੀ ਆ। ਤੇ ਇਹ ਵੀਰ ਹੈਂਡੀਕੈਪ ਆ ਬਾਈ ਬਰਥ ਔਰ ਬਹੁਤ ਮਿਹਨਤ ਕਰਨ ਵਾਲਾ ਵੀਰ ਆ। ਪਹਿਲਾਂ ਇਹ ਵੀਰ ਕਾਫੀ ਸਮਾਂ ਫੈਕਟਰੀ ਦੇ ਵਿੱਚ ਕੰਮ ਕਰਦਾ ਰਿਹਾ, ਕਿਉਂਕਿ ਉੱਥੇ ਬਹਿਣ ਵਾਲਾ ਕੰਮ ਸੀਗਾ ਪੇਚਾਂ ਦੀ ਫੈਕਟਰੀ ਦੇ ਵਿੱਚ, ਪਰ ਬਾਅਦ ਦੇ ਵਿੱਚ ਉਹ ਫੈਕਟਰੀਆਂ ਬੰਦ ਹੋ ਚੁੱਕੀਆਂ ਹੁਣ ਕਾਫੀ ਹੱਦ ਤੱਕ, ਤੇ ਇਸ ਵੀਰ ਦੀ ਕਿਰਤ ਚਲੇਗੀ। ਤਕਰੀਬਨ ਡੇਢ ਦੋ ਸਾਲ ਤੋਂ ਇਹ ਵੀਰ ਜਿਹੜਾ ਆ ਨਹੀਂ ਸੀ ਕੰਮ ਕਰ ਰਿਹਾ ਕੋਈ, ਤੇ ਇਹ ਵੀਰ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇੱਕ ਜਿਹੜੀ ਇਹਦੇ ਇਸ ਵੀਰ ਦੀ ਇੱਛਾ ਸੀਗੀ ਕਿ ਮੈਂ ਕਿਰਤ ਕਰਾਂ, ਮੈਂ ਖੁਦ ਕਿਰਤ ਕਰਕੇ ਨਾ ਤੇ ਫੇਰ ਆਪਣਾ ਜਿਹੜਾ ਆ ਕਾਰਜ ਸਵਾਰਾਂ। ਇਸ ਵੀਰ ਦਾ ਕਮਰਾ ਵੀ ਬਣਨ ਵਾਲਾ ਆ, ਕਮਰਾ ਦੀ ਜਿਹੜੀ ਹਾਲਤ ਆ ਉਹ ਵੀ ਮਾੜੀ ਆ, ਪਰ ਵੀਰ ਕਹਿੰਦਾ ਕਿ ਮੈਂ ਕਿਰਤ ਦੇ ਵਿੱਚ ਮਿਹਨਤ ਕਰਕੇ ਤੇ ਆਪਣਾ ਕਮਰਾ ਖੁਦ ਬਣਾਉਣਾ, ਫਿਰ ਆਪਣਾ ਘਰ ਖੁਦ ਬਣਾਉਣਾ ਆ। ਇੰਨੀ ਮਤਲਬ ਚੰਗੀ ਭਾਵਨਾ ਵਾਲਾ ਵੀਰ ਆ ਤੇ ਸੰਗਤ ਦੇ ਸਹਿਯੋਗ ਦੇ ਨਾਲ ਇਸ ਵੀਰ ਨੂੰ ਅੱਜ ਸੰਗਤ ਨੇ ਮਿਹਰ ਕੀਤੀ ਤੇ ਆਹ ਰੇਹੜੀ ਜਿਹੜੀ ਆ ਇਹ ਰੇਹੜੀ ਦੇ ਰਹੇ ਆ ਵੀਰ ਨੂੰ, ਤੇ ਤਾਂ ਕਿ ਵੀਰ ਸਬਜ਼ੀ ਦਾ ਕੰਮ ਕਰ ਲੇ ਔਰ ਸਬਜ਼ੀ ਦਾ ਕੰਮ ਕਰਕੇ ਕਿਰਤ ਕਰਕੇ ਆਪਣਾ ਜਿਹੜਾ ਆ ਆਪਣਾ ਘਰ ਚਲਾਵੇ ਔਰ ਮਿਹਨਤ ਕਰਕੇ ਹੋਰ ਜਿਹੜਾ ਆ ਬਹੁਤ ਤਰੱਕੀਆਂ ਜਿਹੜੀਆਂ ਇਹ ਵੀਰ ਨੂੰ ਮਿਲਣ, ਗੁਰੂ ਸਾਹਿਬ ਮਿਹਰ ਕਰਨ, ਇਸ ਵੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨਵਾਦ ਉਹਨਾਂ ਵੀਰਾਂ ਦਾ ਵਾ ਜਿਹੜੇ ਵੀਰਾਂ ਨੇ ਜਿਹੜੇ ਵੀਰ ਸੇਵਾ ਭੇਜਦੇ ਆ। ਮੇਰਾ ਇਹਦੇ ਵਿੱਚ ਕੋਈ ਇੱਕ ਪਰਸੈਂਟ ਵੀ ਰੋਲ ਨਹੀਂ ਮੈਂ ਸਮਝਦਾ, ਕਿਉਂਕਿ ਸਾਰਾ ਕੁਝ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਪੈਸੇ ਨਾਲ ਹੁੰਦਾ ਆ, ਔਰ ਜਿਹੜੇ ਵੀਰ ਮਿਹਨਤਾਂ ਕਰ ਰਹੇ ਨੇ ਦਿਨ ਰਾਤ ਉਹ ਆਪਣੀ ਕਿਰਤ ਦੇ ਵਿੱਚੋਂ ਦਸਵੰਧ ਕੱਢਦੇ ਨੇ ਔਰ ਉਸ ਦਸਵੰਧ ਦੇ ਨਾਲ ਜਿਹੜਾ ਆ ਸਾਰਾ ਕਾਰਜ ਹੁੰਦਾ ਆ। ਤੇ ਮੈਂ ਇਸ ਵੀਰ ਨੂੰ ਵਧਾਈ ਦੇਣਾ ਚਾਹੁੰਦਾ ਉਹਨਾਂ ਵੀਰਾਂ ਵੱਲੋਂ ਵੀ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਜਿਹੜੇ ਵੀਰ ਨਾਲ ਜੁੜੇ ਆ, ਸਮੇਂ-ਸਮੇਂ ਤੇ ਸੇਵਾ ਕਰਦੇ ਰਹਿੰਦੇ ਆ। ਤੇ ਇਸ ਵੀਰ ਤੋਂ ਹੀ ਮੈਂ ਪੁੱਛਣਾ ਚਾਹੂੰਗਾ, ਇਸ ਵੀਰ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਵੀਰ ਕਹਿੰਦਾ ਮੈਂ ਕਿਰਤ ਕਰਨਾ ਚਾਹੁੰਦਾ ਆ, ਤੇ ਉਹ ਮੈਂ ਵੀਰ ਨੂੰ ਜ਼ਰੂਰ ਤੁਹਾਡੇ ਨਾਲ ਥੋੜੇ ਜਿਹੇ ਵਿਚਾਰ ਵੀਰ ਆਪਣੇ ਰੱਖੂਗਾ ਤੇ ਤੁਹਾਨੂੰ ਵੀਰ ਦੀ ਸੋਚ ਕਿੱਡੀ ਵੱਡੀ ਉਹਦਾ ਪਤਾ ਲੱਗੂਗਾ ਵੀ ਕਿੱਡੀ ਵੱਡੀ ਸੋਚ ਦਾ ਮਾਲਕ ਹੈ ਵੀਰ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਰੂਰ ਸੰਗਤ ਨੂੰ ਦੱਸੋ, ਸੰਗਤ ਨੇ ਇਹ ਸੇਵਾ ਭੇਜੀ, ਉਹਨਾਂ ਦਾ ਧੰਨਵਾਦ ਵੀ ਜਰੂਰ ਕਰਿਓ।
ਮੈਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਨਾਲ ਸਹਿਯੋਗ ਦਿੱਤਾ। ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਦਾ ਸਹਿਯੋਗ ਦਿੰਦੇ ਰਹਿਣ ਤੇ ਜਿਸ ਤਰ੍ਹਾਂ ਮੇਰਾ ਦਿੱਤਾ ਉਹਨਾਂ ਨੇ, ਤੇ ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਵੱਲੋਂ, ਗੁਰੂ ਸਾਹਿਬ ਵੱਲੋਂ ਵੀ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਉਹਨਾਂ ਦੇ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਤੇ ਜਿਸ ਤਰ੍ਹਾਂ ਮੇਰਾ ਸਹਿਯੋਗ ਦਿੱਤਾ ਇਸੇ ਤਰ੍ਹਾਂ ਹੀ ਸਭ ਦਾ ਸਹਿਯੋਗ।
ਵੀਰ ਜੀ, ਸੰਗਤ ਨੂੰ ਨਾ ਉਮੀਦ ਵੀ ਹੁੰਦੀ ਆ ਵੀ ਜੇ ਇੱਥੇ ਸਾਡੀ ਸੇਵਾ ਜਾ ਰਹੀ ਹੈ ਨਾ, ਉਹ ਕੰਮ ਵੀ ਆਵੇ, ਤੇ ਹੁਣ ਮਿਹਨਤ 'ਚ ਕੋਈ ਕਮੀ ਤੇ ਨਹੀਂ ਰਹੂਗੀ?
ਨਹੀਂ ਜੀ, ਮਿਹਨਤ ਆਪਣੇ ਵੱਲੋਂ ਆਪਾਂ ਫੁੱਲ ਕਰਾਂਗੇ।
ਹਾਂ ਹਾਂ ਕਿਹੜਾ ਕੰਮ ਕਰਨਾ ਚਾਹੁੰਦੇ ਤੁਸੀਂ ਰੇਹੜੀ ਦਾ?
ਹਾਂਜੀ, ਮੈਂ ਜੀ ਸਬਜ਼ੀ ਦਾ ਕੰਮ ਕਰੂੰਗਾ।
ਠੀਕ ਹੈ।
ਹਾਂਜੀ।
ਆ ਵੀਰ ਜੀ ਦੇ ਘਰੋਂ ਹੀ ਜਿਹੜਾ ਵੀਰ ਜੀ ਦਾ ਇੱਕ ਭਰਾ ਵਾ ਕਜ਼ਨ, ਉਹ ਵੀ ਸਬਜ਼ੀ ਦਾ ਕੰਮ ਕਰਦਾ ਤੇ ਉਹ ਵੀਰ ਨਾਲ ਰਲਾ ਕੇ ਕਰਨਗੇ। ਹੋਰ ਕੰਮ ਕੋਈ ਵੀਰ ਵਾਸਤੇ ਕਰਨਾ ਵੀ ਮੁਸ਼ਕਲ ਸੀਗਾ, ਜਿਵੇਂ ਵੀਰ ਹੈਂਡੀਕੈਪ ਆ, ਤੇ ਇਹ ਜਿਹੜਾ ਆ ਆਪਾਂ ਮੋਟਰਸਾਈਕਲ ਵਾਲੀ ਰੇਹੜੀ ਆ ਵੀਰ ਇਹਨੂੰ ਜਿਹੜਾ ਆ ਥੋੜਾ ਜਿਹਾ ਮੋਡੀਫਾਈ ਕਰਾ ਕੇ ਤਾਂ ਕਿ ਵੀਰ ਵਾਸਤੇ ਚੱਲਣੀ ਸੌਖੀ ਹੋ ਜੇ, ਉਹ ਕਰਵਾ ਕੇ ਦੇਣੀ ਆ ਤੇ ਵੀਰ ਦਾ ਜਿਹੜਾ ਆ ਕਾਰਜ ਸਵਰਨਾ, ਗੁਰੂ ਸਾਹਿਬ ਜੀ ਦੇ ਮਿਹਰ ਕਰਨੀ ਆ। ਤੇ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਉਹਨਾਂ ਵੀਰਾਂ ਦੇ ਜਿਨ੍ਹਾਂ ਨੇ ਸੇਵਾ ਭੇਜੀ, ਤੇ ਇੱਕ ਇੱਕ ਰੁਪਈਆ ਜਿਹੜਾ ਸੰਗਤ ਦਾ ਆ ਉਹਦਾ ਹਿਸਾਬ ਵੀ ਸਾਰਿਆਂ ਦੇ ਸਾਹਮਣੇ ਰੱਖੀਦਾ ਆ ਤਾਂ ਕਿ ਸਾਰਿਆਂ ਨੂੰ ਇਹ ਪਤਾ ਲੱਗ ਜੇ ਵੀ ਸਾਡੀ ਸੇਵਾ ਪਹੁੰਚੀ ਆ ਔਰ ਕਿਤੇ ਵੀ ਜਿਹੜਾ ਆ ਉਹ ਮਤਲਬ ਵਿੱਚ ਕਿਤੇ ਮਿਸਯੂਜ਼ ਨਹੀਂ ਹੋਈ। ਸੋ ਸੰਗਤ ਨੇ ਜਿਹੜੀ ਵੀ ਸੰਗਤ ਨੇ ਸੇਵਾ ਭੇਜੀ ਆ, ਵੀਰ ਜੈਪਾਲ ਸਿੰਘ ਆਸਟ੍ਰੇਲੀਆ ਤੋਂ ਪੰਜ ਹਜ਼ਾਰ, ਸਰਦਾਰ ਅੰਸ਼ਦੀਪ ਸਿੰਘ ਅੰਮ੍ਰਿਤਸਰ ਤੋਂ ਦਸ ਹਜ਼ਾਰ, ਸਰਦਾਰ ਜਸਪ੍ਰੀਤ ਸਿੰਘ ਚੰਡੀਗੜ੍ਹ ਤੋਂ ਪੰਜ ਹਜ਼ਾਰ ਔਰ ਸਰਦਾਰ ਰਾਜਦੀਪ ਸਿੰਘ ਜੀ ਯੂ ਐਸ ਏ ਤੋਂ ਪੈਂਹਠ ਸੌ। ਇਹ ਛੱਬੀ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਇਹ ਜਿਹੜੀ ਆ ਰੇਹੜੀ ਆਈ ਆ ਤੇ ਉਹ ਜਿਹੜੀ ਸੇਵਾ ਵਾ ਉਹ ਆਪਾਂ ਵੀਰ ਨੂੰ, ਜਿਹੜੇ ਵੀਰ ਦੀਆਂ ਇਹ ਰੇਹੜੀ ਦਿੱਤੀ, ਹੁਣੇ ਹੈਂਡਓਵਰ ਆਪਾਂ ਕਰ ਦਿੱਤੀ ਆ। ਤੇ ਗੁਰੂ ਸਾਹਿਬ ਮਿਹਰ ਕਰਨ, ਸਦਾ ਚੜ੍ਹਦੀ ਕਲਾ ਵਿੱਚ ਰੱਖਣ ਵੀਰ ਨੂੰ। ਔਰ ਇੱਕ ਇੱਕ ਰੁਪਈਆ ਜਿਹੜਾ ਸੰਗਤ ਦਾ ਇੰਨੇ ਹੀ ਲੱਗੇ, ਇਹਦੇ ਵਿੱਚੋਂ ਕੋਈ ਫੈਨ ਨਹੀਂ ਲਏ ਤੇ ਇਹਦੇ ਵਿੱਚੋਂ ਕੋਈ ਵੀ ਜਿਹੜੀ ਆ ਕੋਈ, ਕਿਉਂਕਿ ਅਸੀਂ ਸੇਵਾ ਗੁਰੂ ਸਾਹਿਬ ਸਾਡੇ ਕੋਲ ਕਰਵਾ ਰਹੇ ਆ ਤੇ ਅਸੀਂ ਬੜੀ ਖੁਸ਼ੀ ਨਾਲ ਸੇਵਾ ਕਰਦੇ ਕਿਉਂਕਿ ਸੰਗਤ ਸਾਡਾ ਸਾਥ ਦਿੰਦੀ ਆ। ਮੈਂ ਇਸ ਵੀਰ ਲਈ ਅਰਦਾਸ ਕਰਦਾ ਆ ਕਿ ਗੁਰੂ ਸਾਹਿਬ ਇਹਨੂੰ ਤਰੱਕੀਆਂ ਬਖਸ਼ਣ, ਇਹ ਵੀਰ ਆਪਣਾ ਪਹਿਲਾਂ ਕਮਰਾ ਬਣਾਵੇ ਖੁਦ ਮਿਹਨਤ ਕਰਕੇ, ਫਿਰ ਵੱਡਾ ਘਰ ਬਣਾਵੇ ਔਰ ਵੀਰ ਜਿਹੜਾ ਹੈ ਗਾਂਹ ਪੌੜੀ ਦਰ ਪੌੜੀ ਗਾਂਹ ਵਧਦਾ ਜਾਵੇ। ਮੇਰੀ ਇਹੋ ਹੀ ਅਰਦਾਸ, ਪਰ ਹੋਊਗਾ ਵੀ ਜ਼ਰੂਰ, ਕਿਉਂਕਿ ਇਹਦੇ ਸੰਗਤ ਦਾ ਪੈਸਾ ਨਾ, ਇਹ ਸੰਗਤ ਦੇ ਪੈਸੇ 'ਚ ਬਹੁਤ ਤਾਕਤ ਹੁੰਦੀ ਆ ਤੇ ਸੰਗਤ ਨੇ ਆਪਣੀ ਮਿਹਨਤ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਭੇਜਿਆ ਇਸ ਵੀਰ ਲਈ ਤੇ ਗੁਰੂ ਸਾਹਿਬ ਮਿਹਰ ਕਰਨ ਕਿ ਇਹ ਜਿਹੜਾ ਆ ਜਲਦੀ ਇਸ ਵੀਰ ਨੂੰ ਹੋਰ ਜ਼ਿਆਦਾ ਤਰੱਕੀਆਂ ਬਖਸ਼ਣ ਤੇ ਵੀਰ ਜਿਹੜਾ ਆ ਆਪਣੀ ਜ਼ਿੰਦਗੀ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਜੀਵੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।